ਸਤਿ ਸ੍ਰੀ ਅਕਾਲ ਜੀ। ਪੰਮਾ ਜੱਟ ਚੈਨਲ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ ਸਾਰੇ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਆਪਾਂ ਆਏ ਹੋਏ ਤੀ ਪਿੰਡ ਚੰਡੀਗੜ੍ਹ ਤੋਂ, ਰਾਤੀ ਹਨੇਰਾ ਹੋ ਗਿਆ ਆਉਂਦੇ ਆਉਂਦੇ, ਤੇ ਆਪਾਂ ਇੱਥੇ ਹੰਡਿਆਏ ਰੁਕ ਗਏ ਹਰਪ੍ਰੀਤ ਦੇ ਪਿੰਡ। ਉੱਥੋਂ ਸਵੇਰੇ ਚਾਹ ਚੂਹ ਪੀਤੀ, ਮੈਂ ਕਿਹਾ ਚੱਲ ਗੇੜਾ ਗੂੜਾ ਮਾਰ ਕੇ ਆਉਣਾ, ਵਾਕ ਕਰਕੇ ਆਉਣਾ ਥੋੜ੍ਹੀ ਬਹੁਤੀ। ਤੇ ਆਪਾਂ ਹੰਡਿਆਏ ਤੋਂ ਨਿਕਲਦੇ ਹਾਂ, ਇੱਧਰ ਬਰਨਾਲਾ ਰੋਡ ਕੰਨੀ ਆ ਗਏ ਤੀ। ਇੱਥੇ ਇੱਕ ਸਰਦਾਰ ਜੀ ਸੀ, ਉਹਨਾਂ ਦੀ ਇੱਕ ਸ਼ੌਪ ਹੈ, ਕਹਿੰਦੇ ਆਪਣੀ ਵੀਡੀਓ ਬਣਾ ਲਓ, ਮੈਨੂੰ ਦੇਖ ਕੇ ਕਹਿੰਦੇ ਬਣਾ ਕੇ ਪਾ ਦਿਓ। ਲਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਕਾਹਦੀ ਸ਼ੌਪ ਹੈ। ਇਹ ਸ਼ੌਪ ਆ ਜੀ ਉਹਨਾਂ ਦੀ, ਸਰਦਾਰ ਸਾਹਿਬ ਦੀ, ਪੰਜਾਬ ਪੰਜ ਆਬ ਪੈਟ ਸ਼ੌਪ। ਇਹ ਉੱਪਰ ਮੋਬਾਇਲ ਹੈ ਲਿਖਿਆ ਹੋਇਆ ਇਹਨਾਂ ਦਾ। ਇਹ ਹੰਡਿਆਏ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਹੰਡਿਆਏ ਦਾ ਜਿਹੜਾ ਮੇਨ ਬ੍ਰਿਜ ਆ ਉਹ ਤੋਂ ਤਕਰੀਬਨ ਹੀ ਪੰਜ ਸੌ ਮੀਟਰ, ਪੰਜ ਸੌ ਤੋਂ ਵੀ ਘੱਟ ਹੀ ਹੈ। ਇਹ ਹੋਟਲ ਆ ਏ ਨਾਈਨ, ਇਹਦੇ ਬਿਲਕੁਲ ਨਾਲ ਹੈ। ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਰਾਈਟ ਸਾਈਡ 'ਤੇ ਦੁਕਾਨ ਹੈ ਅਤੇ ਰਾਈਟ ਹੈਂਡ ਦੁਕਾਨ ਹੈ, ਬਾਕੀ ਲੈਫਟ ਸਾਈਡ ਇਹ ਬਣ ਰਿਹਾ ਬਾਸੂ ਇਨਕਲੇਵ। ਤੇ ਆਜੋ ਆਪਾਂ ਤੁਹਾਨੂੰ ਦਿਖਾ। ਲਓ ਜੀ, ਇੱਥੇ ਲਿਖਿਆ ਹੋਇਆ ਇੱਥੇ ਪਮੇਰੀਅਨ ਕਲਚਰ ਪਾਮ, ਲੈਬਰੇ, ਜਰਮਨ ਗੱਦੀ ਆਦਿ ਵਧੀਆ ਨਸਲ ਦੇ ਕੁੱਤੇ ਅਤੇ ਕਤੂਰੇ ਵੇਚਣ ਤੇ ਖਰੀਦਣ ਲਈ ਸੰਪਰਕ ਕਰੋ। ਇਹ ਇਹਨਾਂ ਦਾ ਮੋਬਾਇਲ ਨੰਬਰ ਆ ਜੀ ਅਠਾਸੀ ਸੱਤ ਸੌ ਉਨੱਤੀ ਇਕੱਤੀ ਹਜ਼ਾਰ, ਸਤਾਨਵੇਂ ਸੱਤ ਸੌ ਪਚਾਨਵੇਂ ਜ਼ੀਰੋ ਛੇ ਸੌ ਚੌਂਤੀ। ਇਹ ਮੈਨੂੰ ਲੱਗਦਾ ਸਰਦਾਰ ਸਾਹਿਬ ਦਾ ਘਰ ਹੈ ਇਹਨਾਂ ਦਾ। ਇਹ ਦੇਖੋ ਇਹਨਾਂ ਕੋਲ ਡੌਗ ਰੱਖੇ ਵੀ ਹੋਏ ਨੇ। ਉਹਦੇ ਉਹ ਖੜਾ ਦੇਖੋ ਸ਼ੇਰ ਜਿੱਡਾ ਹੈ ਮਾਂ ਦਾ ਪੁੱਤ। ਇੱਕ ਉਹ ਬੈਠਾ, ਇੱਕ ਉਹ ਫਿਰਦਾ ਪਿੱਛੇ। ਇਹ ਉਰਾਂ ਨੂੰ ਆਉਂਦਾ ਜੀ, ਵੱਢਦਾ ਵੁੱਢਦਾ ਤਾਂ ਨਹੀਂ ਹੈ ਕਿਤੇ?
ਨਹੀਂ ਨਹੀਂ, ਵੱਢਦਾ ਨਹੀਂ।
ਮੈਨੂੰ ਫੜ ਲੇ।
ਨਹੀਂ ਨਹੀਂ।
ਅੱਛਾ ਅੱਛਾ।
ਇਹ ਬਾਈ ਜੀ ਨੇ ਆਪਣੇ ਸਰਦਾਰ ਸਾਹਿਬ। ਸਤਿ ਸ਼੍ਰੀ ਅਕਾਲ ਸਰ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ। ਬੂਟਾ ਸਿੰਘ ਬਾਈ।
ਇਹਨਾਂ ਦਾ ਨਾਮ ਬੂਟਾ ਸਿੰਘ ਆ। ਇਹ ਆਪਣੀ ਹੈ ਮਕਾਨ ਵੀ?
ਆਪਣੀ ਰਿਹਾਇਸ਼ ਵਿੱਚ ਹੀ ਹੈ।
ਹਾਂ, ਇਹ ਬਾਈ ਦੀ ਰਿਹਾਇਸ਼ ਹੈ ਵਿੱਚ ਹੀ। ਆਹ ਦੇਖੋ, ਇੱਕ ਆਹ ਆ ਗਿਆ ਨਿੱਕਾ ਜਿਹਾ ਗੱਦੀ, ਤੇ ਇਹ ਬਾਈ ਲੱਗਦਾ ਹੁਣ ਕੁਝ ਬਣਾ ਰਹੇ ਸੀ ਇਹਨਾਂ ਵਾਸਤੇ ਖਾਣਾ ਖੂਣਾ, ਹਨਾ। ਤੇ ਦੇਖੋ ਕਿੰਨਾ ਸੋਹਣਾ ਬਾਈ, ਬਿਲਕੁਲ ਐਂ ਲੱਗਦਾ ਮੈਨੂੰ ਤਾਂ ਜਿਵੇਂ ਸ਼ੇਰ ਹੁੰਦਾ।
ਇਹ ਤਿੱਬਤ ਦੀ ਬਰੀਡ ਹੈ, ਤਿੱਬਤ ਮਸਤਬ ਹੈ ਇਹ।
ਜਦੋਂ ਹੈ ਜੀ ਤਿੱਬਤ ਦਾ ਜੀ ਇਹ, ਤਿੱਬਤ।
ਹਾਂ, ਹਜੇ ਬੱਚਾ ਹੀ ਹੈ, ਇਹਨੂੰ ਤਿਆਰ ਕਰ ਰਹੇ ਹਾਂ ਸਟੱਡ ਸਟੱਡ ਸਰਵਿਸ ਵਾਸਤੇ।
ਅਸ ਅੱਛਾ ਅੱਛਾ, ਹਜੇ ਬੱਚਾ ਕਿੰਨੇ ਮਹੀਨੇ ਦਾ ਜੀ ਇਹ?
ਇਹ ਹੋ ਗਿਆ ਨੌ ਮਹੀਨਿਆਂ ਦਾ।
ਅੱਛਾ, ਨੌ ਮਹੀਨੇ ਦਾ, ਹਜੇ ਨੌ ਮਹੀਨਿਆਂ ਦਾ ਹੀ ਹੈ ਜੀ।
ਜੋਦੇ ਜੋਦੇ
ਜੋਧਾ ਨਾਂ ਜੀ ਇਹਦਾ। ਇੱਕ ਉਹ ਖੜਾ ਦੇਖੋ।
ਉਹ ਗੱਦੀ ਹੈ ਯੂਰਪੀਅਨ ਆਪਣੀ, ਉਹ ਇੰਡੀਆ ਲੈਣ ਦਾ ਹੈਗਾ।
ਅੱਛਾ, ਇਹ ਇੰਡੀਆ ਲਾਈਨ ਦਾ ਜੀ ਜੋ।
ਬੱਖਰਵਾਲ ਲੈਣ ਆਦੀ, ਉਹ ਸਟੱਡ ਆਪਣੇ ਕੋਲ ਤਿਆਰ ਹੈ।
ਅੱਛਾ ਅੱਛਾ, ਬੱਖਰਵਾਲ ਲੈਣਾ ਬਾਈ ਜੀ ਕਹਿੰਦੇ ਸਟੱਡ ਆਪਣੇ ਕੋਲੇ ਤਿਆਰ ਆ। ਇਹਨੂੰ ਇਹਨੂੰ ਹਜੇ ਤਿਆਰ ਕਰ ਰਹੇ ਨੇ।
ਇਹ ਉਹਨਾਂ ਦੇ ਬੱਚੇ ਹੀ ਮਿਲ ਜਾਣਗੇ ਡੇਢ ਮਹੀਨੇ ਤੱਕ। ਇਹ ਫੀਮੇਲ ਹੈ।
ਇਹ ਫੀਮੇਲ ਹੈ ਜੀ ਉਸੇ ਨਸਲ ਦੀ।
ਹਾਂਜੀ, ਏਸ਼ੀਅਨ ਨਸਲ ਦੀ। ਹਾਂਜੀ,
ਅੱਛਾ, ਉਹਨਾਂ ਦੇ ਇਹ ਜਿਹੜਾ ਉਹ ਦੱਸਿਆ ਬਾਈ ਨੇ, ਇਹ ਯੂਰਪੀਅਨ ਜੀ,
ਉਹ ਯੂਰਪੀਅਨ ਹੈ। ਹਾਂ,
ਇਹਦੇ ਬੱਚੇ ਵੀ ਮਿਲ ਜਾਂਦੇ ਆ। ਇਹ ਬਾਈ ਜੀ ਕੋਲੇ ਆਪਾਂ ਪੁੱਛਦੇ ਆ ਬਾਈ ਜੀ ਨੂੰ, ਇਹਨਾਂ ਕੋਲੇ ਉੱਥੇ ਬੋਰਡ ਤੇ ਲਿਖਿਆ ਹੋਇਆ ਵੀ ਮਿਲਦੇ ਨੇ, ਹੈ ਬਾਈ ਜੀ?
ਜਿਹੜਾ ਜਿਹੜਾ ਮਰਜ਼ੀ ਲਓ ਜੀ,
ਜਿਹੜੀ ਆਪਣੇ ਕੋਲੇ ਲਿਖੀ ਹੋਈ ਹੈ ਵੈਰਾਈਟੀ ਸਾਰੀ ਮਿਲ ਜਾਂਦੀ ਹੈ।
ਸਾਰੇ ਮਿਲ ਜਾਂਦੇ ਨੇ।
ਠੀਕ ਹੈ। ਉਰੇ ਆਪਣੇ ਕੋਲੇ ਅਵੇਲੇਬਲ ਹੁੰਦੇ ਨੇ ਜਾਂ ਮੰਗਾ ਕੇ?
ਅਵੇਲੇਬਲ ਮੰਗਾ ਦਿੰਦਾ ਜੀ, ਦੋ ਘੰਟਿਆਂ ਦਾ ਕੰਮ ਹੈ, ਜਿੱਥੇ ਮਰਜ਼ੀ ਮੰਗਾ ਲਓ, ਜਿੱਥੇ ਮਰਜ਼ੀ ਕਹੋ ਉੱਥੇ ਭੇਜ ਦਿਆ ਕਰੋ।
ਅੱਛਾ ਅੱਛਾ, ਇਹ ਬਾਈ ਕਹਿੰਦਾ ਵੀ ਅਸੀਂ ਮੰਗਾ ਦਿੰਦੇ ਆਗੇ ਜਦੋਂ।
ਹੁਣ ਥੋੜ੍ਹਾ ਜਿਹਾ ਠੰਡ ਕਰਕੇ ਘਟਾਏ ਹੋਏ ਨੇ ਬੱਚੇ, ਮੌਸਮ ਚੇਂਜ ਹੁੰਦਾ ਨਾ, ਤਾਂ ਇਕੱਠੇ ਜਿਹੜੇ ਲੀਟਰ ਨੇ ਆਉਂਦੇ ਨਹੀਂ ਆਪਣੇ ਕੋਲ।
ਹਾਂ, ਠੀਕ ਹੈ ਠੀਕ ਹੈ।
ਹਾਂਜੀ,
ਜੇ ਕਿਸੇ ਨੇ ਲੈਣਾ ਹੋਵੇ ਨਾ ਜੀ, ਤੇ ਤੁਸੀਂ ਮੈਂ ਆਪਾਂ ਵੀਡੀਓ ਦੇ ਵਿੱਚ ਬਾਈ ਜੀ ਦਾ ਨੰਬਰ ਪਾਤਾ, ਦੁਕਾਨ ਦਾ ਐਡਰੈਸ ਵੀ ਪਾਤਾ।
ਜ਼ਿਆਦਾ ਤੌਰ 'ਤੇ ਆਪਣੇ ਕੋਲ ਗੱਦੀ ਤੇ ਇਹਦੀ ਤਿੱਬਤ ਦੀ ਬਰੀਡ ਆਪਦੀ ਹੋਮ ਬਰੀਡ ਇਹਦੀ ਕਰਦੇ ਹਾਂ ਵੱਡਿਆਂ ਦੀ, ਸਿਕਿਉਰਿਟੀ ਗਾਰਡ ਦੀ।
ਅੱਛਾ ਅੱਛਾ ਜੀ। ਅੱਛਾ, ਇਹ ਸਿਕਿਉਰਿਟੀ ਗਾਰਡ ਵਾਸਤੇ ਤਿਆਰ ਕਰਦੇ ਨੇ ਵੀ ਤਿੱਬਤ ਤੇ ਇਹਦੀ, ਇਹ ਆਪ ਘਰੇ ਕਰਦੇ ਨੇ ਤਿਆਰ ਇੱਥੇ ਆਪਦੇ ਕੋਲ ਹੋਮ ਬਰੀਡ। ਤੇ ਬਾਈ ਜੀ ਕਹਿੰਦੇ ਵੀ ਜਦੋਂ ਜੇ ਤੁਹਾਨੂੰ ਕਿਸੇ ਕਿਸੇ ਨੂੰ ਚਾਹੀਦਾ ਹੁੰਦਾ ਤੁਸੀਂ ਇੱਥੇ।
ਹਾਂ, ਉੱਥੇ ਹੀ ਭੇਜ ਦਿਆਂ, ਕੋਈ ਚੱਕਰ ਨੀ, ਜਿੱਥੇ ਵੀ ਚਾਹੀਦਾ ਕੋਈ ਗੱਲ ਨਹੀਂ।
ਅੱਛਾ, ਇਹ ਬਾਈ ਜੀ ਹੋਮ ਡਿਲੀਵਰੀ ਵੀ ਕਰਾ ਦਿੰਦੇ ਆ, ਉਹਦੇ ਚਾਰਜਸ ਵਗੈਰਾ ਹੁੰਦੇ ਥੋੜ੍ਹੇ ਬਹੁਤੇ?
ਉਹ ਹਾਂ ਹੁੰਦਾ, ਉਹ ਜੋ ਚਾਰਜ ਹੁੰਦਾ ਲੱਗਦਾ,
ਅੱਛਾ, ਉਹ ਜੋ ਚਾਰਜਸ ਵਗੈਰਾ ਹੋਮ ਡਿਲੀਵਰੀ ਦੇ ਹੁੰਦੇ ਆ। ਇਹ ਨਾ ਇਹਨਾਂ ਕੋਲੇ ਜੇ ਕਿਸੇ ਨੇ ਵੇਚਣਾ ਹੋਵੇ ਤਾਂ,
ਉਹਦੀ ਵੀਡੀਓ ਵੀ ਪਾ ਸਕਦਾ ਬੰਦਾ ਜਿਹਨੇ ਕੋਈ ਵੇਚਣਾ ਸੀ
ਜੇ ਕਿਸੇ ਨੇ ਵੇਚਣਾ ਗਾ ਤਾਂ ਉਹਦੀ ਵੀਡੀਓ ਬਣਾ ਕੇ ਪਾ ਸਕਦਾ ਇਹ ਉਸੇ ਨੰਬਰ 'ਤੇ ਤੁਹਾਡੇ।
ਉਸੇ ਨੰਬਰ 'ਤੇ। ਹਾਂ, ਇਕੱਤੀ ਹਜ਼ਾਰ ਵਾਲੇ।
ਹਾਂ, ਇਹਨਾਂ ਦਾ WhatsApp number ਆ ਉਹਦੇ ਉੱਤੇ, ਤੇ ਉਹਦੇ ਉੱਤੇ ਪਾ ਸਕਦੇ ਹੋ ਤੁਸੀਂ ਜੇ ਕਿਸੇ ਨੇ ਜੇ ਕਿਸੇ ਨੇ ਵੇਚਣਾ ਹੁੰਦਾ ਤਾਂ ਉਹ ਬਾਈ ਜੀ ਦਾ ਉਹ ਨੰਬਰ ਬੋਰਡ ਦੇ ਉੱਤੇ ਹੈਗਾ, WhatsApp 'ਤੇ ਵੀਡੀਓ ਬਣਾ ਕੇ ਪਾ ਸਕਦੇ ਹੋ ਤੁਸੀਂ। ਤੇ ਚਲੋ ਆਪਾਂ ਬਾਈ ਜੀ ਕੋਲ ਨਾ ਰੁਕੇ, ਤੇ ਬਾਈ ਜੀ ਕਹਿੰਦੇ ਵੀਡੀਓ ਬਣਾ ਕੇ ਪਾ ਦਿਓ। ਬਾਈ ਜੀ ਆਪਣਾ YouTube ਤੇ ਚੈਨਲ ਆ ਪੰਮਾ ਜੱਟ, ਵੀਡੀਓ ਵੀਡੀਓ ਪਾਉਂਦੇ ਰਹਿੰਦੇ ਬੱਚਿਆਂ ਬੱਚਿਆਂ ਨਾਲ, ਆਪ ਵੀ ਮਾੜਾ ਮੋਟਾ, ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਪੰਮਾ ਜੱਟ ਦੇ ਨਾਂ ਤੇ ਆ।
ਓਕੇ ਓਕੇ, ਕੋਈ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ, ਅੱਗੇ ਗਰੁੱਪਾਂ 'ਚ ਪਾ ਦੂੰਗਾ ਮੈਂ।
ਹਾਂ ਠੀਕ ਹੈ ਜੀ।
ਗਰੁੱਪ ਮੇਰੇ ਕੋਲ ਹੈਗੇ, ਸਾਰਿਆਂ 'ਚ ਪਾ ਦੂੰਗਾ।
ਤੇ ਬਾਈ ਕਹਿੰਦਾ ਲਓ ਆਪਾਂ ਗਰੁੱਪਾਂ ਦੇ ਵਿੱਚ ਪਾ ਦਾਂਗੇ। ਹਾਂ ਮਾੜਾ ਜਿਹਾ ਪਾ ਦਿਓ ਕਹਿ ਜੀ ਆਪਣੇ ਨੂੰ।
ਨਾ ਪਾ ਦਾਂ, ਕਹਿ ਕੇ ਹੀ ਪਵਾ ਦਾਂਗੇ। ਹਾਂ ਕੋਈ।
ਹਾਂਜੀ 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 ਠੀਕ ਹੈ, ਠੀਕ ਹੈ ਜੀ। ਹੈਂ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ ਬਾਈ, ਧੰਨਵਾਦ ਤੁਹਾਡਾ ਵੀ, ਧੰਨਵਾਦ।
ਕੋਈ ਨਹੀਂ ਕੋਈ ਨਹੀਂ ਜੀ, ਕੋਈ ਨਹੀਂ। ਲਓ ਜੀ ਆਪਾਂ ਤੁਰੇ ਜਾਂਦੇ ਤੇ ਆਪਾਂ ਬਣਾ ਤਾ, ਨਾ ਤਾਂ ਬਾਈ ਦਾ ਫਾਇਦਾ ਹੋ ਜਾਏ, ਨਾਲੇ ਬਾਈ ਕਹਿੰਦਾ ਆਪਾਂ ਤੁਹਾਡਾ ਚੈਨਲ ਸਬਸਕ੍ਰਾਈਬ ਕਰਾ ਦਿਆਂਗੇ, ਹੈ ਨਾ। ਤੇ ਆਪਾਂ ਤੁਹਾਨੂੰ ਐਡਰੈਸ ਆ ਜਿਹੜਾ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ, ਇਹ ਨੰਬਰ ਨੋਟ ਕਰ ਲਿਓ। ਠੀਕ ਹੈ ਜੀ, ਅਠਾਸੀ ਸੱਤ ਸੌ ਉਨੱਤੀ ਇਕੱਤੀ ਹਜ਼ਾਰ ਪੂਰਾ। ਦੂਜਾ ਨੰਬਰ ਹੈ ਸਤਾਨਵੇਂ ਸੱਤ ਸੌ ਪਚਾਨਵੇਂ ਜ਼ੀਰੋ ਛੇ ਤਿੰਨ ਸੌ ਤੇਤੀ। ਇੰਗਲਿਸ਼ 'ਚ ਵੀ ਬੋਲ ਦਿੰਦੇ ਆਪਾਂ ਦੋਨੇ ਨੰਬਰ, ਕਈ ਵਾਰ ਇਹੋ ਜਿਹਾ ਹੁੰਦੇ ਆ ਬੰਦੇ ਜਿਨ੍ਹਾਂ ਨੂੰ ਪੰਜਾਬੀ ਨਾ ਸਮਝ ਆਵੇ। Double eight seven two nine three one triple zero. Second number ਹੈ nine double seven nine five zero six triple three. ਬਾਈ ਦਾ ਨਾਮ ਬੂਟਾ ਸਿੰਘ ਅਤੇ ਸ਼ੋਪ ਦਾ ਨਾਂ ਪੰਜਾਬ ਪੈਟ ਸ਼ੋਪ। ਆਪਾਂ ਫੇਰ ਦੱਸ ਦਿੰਦੇ ਹਾਂ, ਇਹ ਜਿਹੜੀ ਸ਼ੋਪ ਆ ਬਾਈ ਜੀ ਦੀ, ਜਦੋਂ ਹੰਡਿਆਏ ਤੋਂ ਜਾਂਦੇ ਹਾਂ ਆਪਾਂ ਬਰਨਾਲੇ ਨੂੰ, ਜਿਹੜਾ ਹੰਡਿਆਏ ਦਾ ਮੇਨ ਹਾਈਵੇ ਬ੍ਰਿਜ ਹੈ, ਉਹ ਤੋਂ ਤਕਰੀਬਨ ਦੋ ਢਾਈ ਸੌ ਮੀਟਰ ਬਰਨਾਲੇ ਵਾਲੀ ਸਾਈਡ ਨੂੰ ਆ, ਬਰਨਾਲਾ ਰੋਡ 'ਤੇ ਏ ਨਾਈਨ ਹੋਟਲ ਦੇ ਬਿਲਕੁਲ ਨਾਲ ਹੈ। ਉਸ ਦੇ ਆਪੋਜੀਟ ਵਾਸੂ ਇਨਕਲੇਵ ਬਣ ਰਿਹਾ ਸੁਸਾਇਟੀ, ਉਹਨਾਂ ਦੇ ਸਾਹਮਣੇ ਇਹ ਇਹਨਾਂ ਦੀ ਜਿਹੜੀ ਸ਼ੋਪ ਹੈ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦ।